ਹੈ ਜੀ, ਪਿਓਰ ਬਨਾਰਸੀ ਹੈ। ਮਾਰਕੀਟ ਦੇ ਵਿੱਚ 700-800 ਰੁਪਏ ਮੀਟਰ ਮਿਲਦਾ ਜੀ ਕੱਪੜਾ ਇਹ ਆਹ ਵਾਲਾ।
ਠੀਕ ਹੈ।
काफ़ी मेरे पे वैरायटी होगी चिकन में, कढ़ाई में, जितना भी एक से एक सारा कढ़ाई का माल है।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਸ਼ਹਿਰ ਚੰਡੀਗੜ੍ਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਚੰਡੀਗੜ੍ਹ ਸ਼ਹਿਰ ਸੂਟਾਂ ਦੀ ਬਹੁਤ ਵੱਡੀ ਸੇਲ, ਜੋ ਕਿ ਹਰੇਕ ਸ਼ੁੱਕਰਵਾਰ ਨੂੰ ਲੱਗਦੀ ਹੈ ਸੈਕਟਰ 20 ਦੇ ਵਿੱਚ ਜਾਮਾ ਮਸਜਿਦ ਦੇ ਕੋਲੇ। ਆ ਪਿੱਛੇ ਸਾਰੀ ਸੇਲ ਲੱਗੀ ਹੋਈ ਹੈ, ਜਾਮਾ ਮਸਜਿਦ ਦੇ ਕੋਲੇ ਸੈਕਟਰ 20 ਦੇ ਵਿੱਚ ਇਹ ਸੇਲ ਲੱਗਦੀ ਹੈ ਹਰੇਕ ਫਰਾਈਡੇ ਨੂੰ। ਸੋ ਚੱਲਦੇ ਹਾਂ, ਇਹ ਸਾਰੀ ਆਪਾਂ ਸੇਲ ਦਿਖਾਉਂਦੇ ਹਾਂ, ਵੀਡੀਓ ਐਂਡ ਤੱਕ ਬਣੇ ਰਹੋ। ਇੱਥੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਸੂਟ ਇਹ ਸੇਲ ਦੇ ਵਿੱਚ ਜਿਹੜੇ ਹੁੰਦੇ ਨੇ ਹਨਾ। ਤੇ ਕਿੰਨੇ ਪ੍ਰਾਈਸ ਤੋਂ ਸਟਾਰਟ ਆ ਬਈ ਸੂਟ?
80 रुपये मीटर है ਵੀਰ ਜੀ।
80 ਰੁਪਏ ਮੀਟਰ, ਠੀਕ ਹੈ। 80 ਰੁਪਏ ਮੀਟਰ ਪ੍ਰਾਈਸ ਹੈ ਸੂਟਾਂ ਦਾ। ਦੇਖ ਸਕਦੇ ਹੋ ਬਹੁਤ ਡਿਫਰੈਂਟ ਡਿਫਰੈਂਟ ਕਲਰ ਹੈਗੇ ਨੇ। ਤੇ ਅੱਗੇ ਹੋਰ ਵੀ ਆਪਾਂ ਦੇਖਦੇ ਆਂਗੇ ਜਾ ਕੇ। ਦੇਖ ਸਕਦੇ ਹੋ ਤੁਸੀਂ ਡਿਫਰੈਂਟ ਡਿਫਰੈਂਟ ਕਲਰ ਹਨਾ, ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਣਗੇ ਜਿਹੜੇ। ਬਹੁਤ ਸੋਹਣੇ ਸੋਹਣੇ ਸੂਟ ਹੁੰਦੇ ਨੇ ਇਹ ਸੇਲ ਦੇ ਵਿੱਚ, ਸ਼ੁੱਕਰਵਾਰ ਦੀ ਸੇਲ ਦੇ ਵਿੱਚ। ਹਰੇਕ ਤਰੀਕੇ ਦਾ ਕਲਰ, ਲਾਈਟ ਡਾਰਕ ਸਾਰੇ ਤੁਹਾਨੂੰ ਮਿਲਣਗੇ। ਕੱਪੜੇ ਦੀ ਬਹੁਤ ਕੁਆਂਟੀਟੀ ਹੁੰਦੀ ਹੈ। ਆਹ ਵਾਈਟ ਕਲਰ ਦੇ ਵਿੱਚ ਵੀ ਜਿਹੜੇ ਇੱਥੋਂ ਮਿਲ ਜਾਣਗੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਚਿਕਨ ਦੇ ਵਿੱਚ ਹੋ ਗਏ ਹਨਾ ਜਿਵੇਂ ਐਵੇਂ ਦੇ ਸਾਰੇ। ਤੇ ਆਹ ਤੁਸੀਂ ਇੱਥੇ ਦੇਖੋ ਕੱਪੜਾ ਕਿੰਨੀ ਕੁਆਂਟੀਟੀ ਦੇ ਵਿੱਚ ਪਿਆ। ਆਹ ਸੂਟ ਦੁਪੱਟੇ ਹਨਾ ਸਾਰੇ, ਲਓ ਦੇਖ ਸਕਦੇ ਹੋ। ਇਹ ਸਾਰੇ ਸੇਲ ਦੇ ਵਿੱਚ ਹੁੰਦੇ ਨੇ, ਬਹੁਤ ਠੀਕ ਰੇਟ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਂਦੇ ਨੇ ਹਨਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਸੂਟ ਪਏ ਨੇ ਸਾਰੇ, ਇਹ ਆਪਾਂ ਪੁੱਛਦੇ ਹਾਂ ਹਨਾ ਕੀ ਰੇਟ ਹੈ ਜੀ, ਕਿੰਨੇ ਤੋਂ ਸਟਾਰਟ ਨੇ ਪ੍ਰਾਈਸ?
ये डाई एंड डाई का सूट है जी, 500 रुपये का सूट है।
ਅੱਛਾ ਜੀ, 500 ਦਾ।
ये हैंड वर्क वाले प्योर वाले प्योर के सूट है सारे विस्को जॉर्जेट पे।
ਅੱਛਾ ਜੀ,
ये भी सारे जी 500-500 रुपये का सूट है जी।
ਠੀਕ ਹੈ ਜੀ।
बाकी चुन्नियाँ हम दीजिए अपने को। आ देखो जी, ये चुन्नी 150 रुपये से स्टार्ट है, प्योर की चुन्नी है।
ਅੱਛਾ ਜੀ।
इसमें डायबल मीटर भी मिलेगा बुटीक लाइन के लिए, ये डायबल है।
ਹਾਂਜੀ ਹਾਂਜੀ,
ये भी 100 रुपये मीटर कपड़ा है जी, प्योर बनारसी है। मार्केट ਦੇ ਵਿੱਚ 700-800 ਰੁਪਏ ਮੀਟਰ ਮਿਲਦਾ ਜੀ ਕੱਪੜਾ ਇਹ ਆਹ ਵਾਲਾ।
ਠੀਕ ਹੈ ਜੀ।
ਇਹ ਅਸੀਂ ਵੇਚਦੇ ਹਾਂ 100 ਰੁਪਏ ਮੀਟਰ। ਇਨਮੇਂ ਅਲੱਗ ਅਲੱਗ ਵੈਰਾਈਟੀ, ਅਲੱਗ ਅਲੱਗ ਡਿਜ਼ਾਈਨਿੰਗ ਮਿਲ ਜਾਣਗੀਆਂ। ਪਿਓਰ ਦੀ ਕੁਆਲਿਟੀ ਜੀ ਬਨਾਰਸੀ।
ਹਾਂਜੀ
सारी दुपट्टे एक से एक फैंसी, चिनौन का मिलेगा, शिफॉन का मिलेगा, बैम्बर जॉर्जेट मिलेगी, डिजाइनर दुपट्टे होंगे सारे बढ़िया।
ਹਾਂਜੀ।
देखो जी, सारी टॉप क्वालिटी मिली एक नंबर की। ਆਹ ਟਾਈ ਐਂਡ ਡਾਈ ਜਿਹੜੇ ਚੱਲੇ ਆ ਅੱਜ ਕੱਲ੍ਹ ਸੂਟ, ਇਹ ਸਾਰੇ 500-500 ਰੁਪਏ ਦੇ ਸੂਟ ਹੈ ਟਾਈ ਐਂਡ ਡਾਈ ਵਾਲੇ।
500 ਦੇ ਜੀ, ਠੀਕ ਹੈ।
ਹਾਂਜੀ,
ਇਹ ਕਿੰਨੇ ਮੀਟਰ ਹੈ?
ਇਹ 5 ਮੀਟਰ ਕੱਪੜਾ ਦੇਵਾਂਗੇ ਜੀ ਕੱਟ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ, ਸਾਰੇ ਸਾਰੇ ਟਾਈ ਐਂਡ ਡਾਈ कपड़ा। ये प्योर विस्कोस पे है। ये मसलिन कॉटन कपड़ा है जी।
ਅੱਛਾ ਜੀ,
ये कोटा डोरी है। अलग अलग वैरायटी है, अलग अलग चीज़ें हैं इसमें सारी। ये खादी चेक में है, डाई एंड डाई है ये भी। देखो पूरा प्योर खादी में है।
ਠੀਕ ਹੈ ਜੀ।
हाँ, लेटेस्ट चीज़ है, आजकल ट्रेंड है इसका बहुत ज़्यादा। सारी क्वालिटी मिलती है अपने को।
ਲਓ ਜੀ, ਇਸ ਤਰ੍ਹਾਂ ਦੇ ਇੱਥੇ ਸੂਟ ਹੁੰਦੇ ਨੇ ਹਨਾ, ਜਿਵੇਂ ਸਾਰੇ ਸੂਟਾਂ ਦਾ ਪ੍ਰਾਈਸ ਦੱਸਿਆ, ਦੁਪੱਟੇ ਤੁਹਾਨੂੰ ਦਿਖਾਏ ਨੇ। ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਆ ਸੂਟ ਪਏ ਨੇ। ਲਓ ਜੀ, ਇਹ ਜਿਹੜੇ ਵਰਕ ਵਾਲੇ ਸੂਟ ਨੇ, ਕਢਾਈ ਵਾਲੇ ਸੂਟ ਨੇ। ਬਾਕੀ ਸ਼ੁੱਕਰਵਾਰ ਨੂੰ ਸੇਲ ਲੱਗਦੀ ਹੈ, ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਹੈ, ਸ਼ੁੱਕਰਵਾਰ ਦੇ ਦਿਨ ਤੁਸੀਂ ਆ ਕੇ ਲੈ ਸਕਦੇ ਹੋ। ਆ ਇੱਥੇ ਤੁਸੀਂ ਦੇਖੋ ਬਹੁਤ ਸਾਰੇ ਸੂਟ ਜਿਹੜੇ ਪਏ ਨੇ। ਕਿੰਨੇ ਤੋਂ ਸਟਾਰਟਿੰਗ ਆ ਬਾਈ ਸੂਟਾਂ ਦੀ?
250 रुपये से।
ਠੀਕ ਹੈ, 250 ਰੁਪਏ ਤੋਂ ਸਟਾਰਟਿੰਗ ਹੈ।
600 के दो हैं।
600 ਦੇ ਦੋ, 600 ਦੇ ਦੋ ਸੂਟ ਮਿਲ ਜਾਣਗੇ।
हाँ जी, 400 का एक है, 600 के दो हैं।
ਠੀਕ ਹੈ, ਕਿਹੜੇ ਕਿਹੜੇ ਵਾਲੇ, ਜਿਹੜਾ ਮਰਜ਼ੀ, 600 ਦੇ ਦੋ।
जेड़े मर्जी लो। एक लोगे 400 का, ये 250 वाला है।
ਅੱਛਾ, ਇੱਕ 400 ਦਾ ਤੇ ਠੀਕ ਹੈ, ਇੱਕ ਚਾਰ, ਹਾਂਜੀ
यहाँ तक सब 250 वाला है, यहाँ से लेके वहाँ तक एक 400 का, दो 600 का।
ਠੀਕ ਹੈ, ਇੱਥੋਂ ਲੈ ਕੇ ਉੱਥੇ ਤੱਕ ਹਨਾ, ਇੱਕ 400 ਦਾ ਤੇ ਦੋ 600 ਦੇ।
और वैरायटी हर हफ्ते चेंज होगी, वैरायटी हर हफ्ते चेंज होगी। ये मत कहना जो वीडियो में दिखाया था वो नहीं है, बदलता रहता है, क्योंकि आज कुछ है, अगली बार कुछ और आ जाएगा, बच गया तो मिल जाएगा।
ਅੱਛਾ, ਹਰ ਹਫਤੇ ਚੇਂਜ ਹੁੰਦੀ ਹੈ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਵਰਾਇਟੀ ਕਹਿੰਦੇ ਚੇਂਜ ਹੁੰਦੀ ਰਹਿੰਦੀ ਹੈ, ਜਿਵੇਂ ਹੁਣ ਆਪਾਂ ਵੀਡੀਓ।
फिर वो आगे कहते हैं ना भैया वीडियो में कुछ और बताते हो, सामने कुछ और है, वो इसलिए ख़त्म हो जाता है, इसलिए चेंज हो जाती है वैरायटी।
ਹਾਂਜੀ, ਖਤਮ ਹੋ ਜਾਤਾ ਹੈ। ਸਹੀ ਹੈ, ਸਹੀ, ਚੇਂਜ ਹੋ ਜਾਤਾ ਹੈ। ਠੀਕ ਹੈ, ਠੀਕ ਹੈ। ਜਿਵੇਂ ਵੀਡੀਓ ਆਪਾਂ ਹੁਣ ਪਾਤੀ ਹੈ ਨਾ, ਤੁਸੀਂ ਵੀਡੀਓ ਦੇ ਵਿੱਚ ਦੇਖੋਗੇ, ਅਗਲੇ ਹਫਤੇ ਉਵੇਂ ਦੇ ਸੂਟ ਨਹੀਂ ਮਿਲਣਗੇ।
क्वालिटी मिल जाएंगी, चेंजिंग हो गया।
ਹਾਂਜੀ, ਚੇਂਜਿੰਗ ਹੋ ਜੂ, ਡਿਜ਼ਾਈਨ ਚੇਂਜ ਹੋ ਜਾਣਗੇ, ਕਲਰ ਚੇਂਜ ਹੋ ਜਾਣਗੇ।
हाँ, डिज़ाइन कपड़ा चेंज हो गया, डिज़ाइन चेंज हो गया, रेट भी चेंज हो जाता है, जैसी क्वालिटी आती है ऐसा मिल जाता है।
ਹਾਂਜੀ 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 ਹਾਂਜੀ। ਲਓ ਜੀ, ਇੱਥੋਂ ਤੁਸੀਂ ਲੈ ਸਕਦੇ ਹੋ ਨਾ।
सबसे बड़ी शिकायत यही है कस्टमर की कि जो दिखाते हैं वो मिलता नहीं, वो मिलता क्यों नहीं कि बिक जाता है।
वो मिलता नहीं है, वो बिक जाता है। हाँ जी, हाँ जी,
कस्टमर आते हैं 2-2 3-3 हफ्ते में, 4-4 हफ्ते बाद, तो इतना तो बहुत कुछ चेंज होता है।
हाँ जी, हाँ जी। बहुत कुछ चेंज होता है,
यहाँ जो आज की वीडियो है वो आज है, जो अगले हफ्ते आएगी वो अगले हफ्ते आएगी,
वो ਅਗਲੇ ਹਫਤੇ ਆਏਗੀ। ਹਾਂਜੀ।
अपडेट चेंज होती रहती है।
ਲਓ ਜੀ, ਇੱਥੋਂ ਤੁਸੀਂ ਸੂਟ ਐਵੇਂ ਲੈ ਸਕਦੇ ਹੋ ਹਨਾ, ਤੇ ਹਰੇਕ ਹਫਤੇ ਇੱਥੇ ਡਿਜ਼ਾਈਨ ਸੂਟਾਂ ਦੇ ਜਿਹੜੇ ਨਵੇਂ ਨਵੇਂ ਆਉਂਦੇ ਨੇ।
मेरे पास तो होते ही होते हैं, मैं दूसरों को कोई ना, मेरे यहाँ तो होगा ही चेंज।
ਅੱਛਾ ਅੱਛਾ, ਠੀਕ ਹੈ ਜੀ,
मेरे यहाँ तो हर चीज़ चेंज हो जाती है, कपड़े से लेकर।
ਠੀਕ ਹੈ, ਠੀਕ ਹੈ,
वो देखो बड़ा पना है सब जॉर्जेट, वो भी बहुत डिज़ाइन है उसमें भी।
ਠੀਕ ਹੈ। ਲਓ ਜੀ, ਉਹ ਬੜੇ ਪਣੇ ਦੇ ਪਏ ਨੇ ਜਾਰਜਟ ਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਨੇ ਉਹਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਨੇੜੋਂ ਜਾ ਕੇ ਆਪਾਂ ਦਿਖਾ ਦਿੰਦੇ ਹਾਂ।
अगर होते तो मना करते।
ਲਓ ਜੀ, ਆ ਵੀ ਇੱਥੇ ਬਹੁਤ ਸਾਰੇ ਸੂਟ ਪਏ ਨੇ, ਦੇਖ ਸਕਦੇ ਹੋ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਆਂਗੇ ਤੁਹਾਨੂੰ ਜਾ ਕੇ। ਕੱਪੜੇ ਦੀ ਬਹੁਤ ਸਾਰੀ ਕੁਆਂਟੀਟੀ ਹੁੰਦੀ ਹੈ ਇੱਥੇ। ਆਹ ਦੇਖ ਸਕਦੇ ਹੋ, ਵਾਈਟ ਕਲਰ, ਕਰੀਮ ਕਲਰ ਹਨਾ, ਐਵੇਂ ਦੇ ਸਾਰੇ ਸੂਟ ਮਿਲ ਜਾਣਗੇ, ਚਿਕਨ ਦੇ ਵਿੱਚ ਮਿਲ ਜਾਣਗੇ। ਕੀ ਪ੍ਰਾਈਸ ਆ ਬਾਈ?
हाँ, 150 रुपये मीटर से स्टार्ट है, बड़ा पना 200 रुपये मीटर।
150 ਰੁਪਏ ਮੀਟਰ ਸੇ। ਅੱਛਾ,
हाँ,
ਹੋਰ ਕਿਹੜੇ ਕਿਹੜੇ ਹੁੰਦੇ ਆ ਤੁਹਾਡੇ ਕੋਲ?
ये अपने पास एक्सपोर्ट कपड़ा होता सी भाजी।
ਠੀਕ ਹੈ ਜੀ।
हाँ, ये डायरेक्ट दिल्ली से ਆਂਦਾ ਸੀ।
ਅੱਛਾ,
जी हाँ, कंपनी का माल ਹੁੰਦਾ ਸੀ ਮੇਰੇ ਪਾਸ। ਜੀ ਆਪਾਂ ਉਹਨੂੰ 13 ਸਾਲ ਹੁੰਦੇ ਸੀ हमें यहाँ पे।
ਓਕੇ,
जी आ चिकन है 120 रुपये मीटर, नॉर्मल पना।
ਠੀਕ ਹੈ ਜੀ, ਠੀਕ ਹੈ ਜੀ।
हाँ, काफ़ी मेरे पे वैरायटी होगी चिकन में, कढ़ाई में जितना भी एक से एक सारा कढ़ाई का माल है सब। आ देखी डबल पना,
ਹਾਂਜੀ,
क्वालिटी देखी।
हाँ, दुपट्टे भी चिकन के दूंगा मैं, 250 रुपया का दुपट्टा।
ਦੁਪੱਟਾ ਇਹ?
हाँ जी, चिकन का।
ਲਓ ਜੀ, ਚਿਕਨ ਦੇ ਦੁਪੱਟੇ ਵੀ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ।
हाँ, 250 रुपये में। और बाकी मेरे पे डेनम वैनम सब मिलेगी। आज से इधर प्रिंट देखें, आप प्रिंट आपको कहीं नहीं मिलेगा। ये है टूल है, ये 80 चंडीगढ़ में होलसेल में बिकता है जी 125 रुपये मीटर, पर हम यहाँ पे 100 रुपये मीटर बेच रहे हैं।
ਅੱਛਾ, ਠੀਕ ਹੈ ਜੀ।
बड़ा पना 3.5 मीटर में सूट। ये है रेयॉन ट्यूल, खिंच गया फैल गया वापसी।
ਠੀਕ ਹੈ ਜੀ।
सारा एक्सपोर्ट माल होगा। अभी दुकान खोल ली है, लेट हो गए सी।
ਹਾਂਜੀ, ਠੀਕ ਹੈ, ਠੀਕ ਹੈ।
हाँ, बाकी आप आए नेक्स्ट टाइम ज़रूर नई वैरायटी दिखाएंगे।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਵੀ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਇੱਥੇ ਸੂਟ ਹੁੰਦੇ ਨੇ ਜਿਵੇਂ ਆ ਬਾਈ ਨੇ ਦਿਖਾਏ ਨੇ। ਲਓ ਜੀ, ਬਹੁਤ ਕੁਆਂਟੀਟੀ ਇੱਥੇ ਕੱਪੜਿਆਂ ਦੀ, ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਸੂਟ ਤੁਹਾਨੂੰ ਜਿਹੜੇ ਇਹ ਸੇਲ ਦੇ ਵਿੱਚੋਂ ਮਿਲ ਜਾਣਗੇ। ਤੇ ਚੱਲਦੇ ਹਾਂ ਅੱਗੇ ਹਨਾ, ਅੱਗਿਓਂ ਤੁਹਾਨੂੰ ਦਿਖਾਉਂਦੇ ਆ ਇਹ ਸੇਲ ਜਾ ਕੇ। ਦੁਕਾਨਾਂ ਬਹੁਤ ਹੁੰਦੀਆਂ ਨੇ ਇੱਥੇ ਤੇ ਕੱਪੜਾ ਤੁਸੀਂ ਆ ਕੇ ਇੱਥੋਂ ਆਪਦਾ ਸਿਲੈਕਟ ਕਰਕੇ ਜਿਹੜਾ ਲੈ ਸਕਦੇ ਹੋ, ਤੁਸੀਂ ਪਸੰਦ ਕਰਕੇ ਲੈ ਸਕਦੇ ਹੋ। ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦਾ ਹੁੰਦਾ, ਤੇ ਇੱਥੋਂ ਆ ਕੇ ਤੁਸੀਂ ਕੱਪੜੇ ਦੀ ਕੁਆਲਿਟੀ ਚੈੱਕ ਕਰਕੇ ਕੱਪੜਾ ਜਿਹੜਾ ਖਰੀਦ ਸਕਦੇ ਹੋ, ਕਿਉਂਕਿ ਤੁਸੀਂ ਆਪਦੇ ਅਕੋਰਡਿੰਗ ਖਰੀਦਣਾ ਹਨਾ, ਆਪਦੀ ਪਸੰਦ ਦਾ ਖਰੀਦਣਾ। ਇਸ ਤਰ੍ਹਾਂ ਹੀ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ ਮਾਰਕੀਟ ਦੇ ਵਿੱਚ। ਆ ਜਿਵੇਂ ਇੱਥੇ ਕਢਾਈ ਵਾਲੇ ਸਾਰੇ ਵਰਕ ਵਾਲੇ ਸੂਟ ਪਏ ਨੇ ਹਨਾ, ਦੇਖ ਸਕਦੇ ਹੋ। ਲਓ ਜੀ, ਹਰੇਕ ਤਰੀਕੇ ਦਾ ਕੱਪੜਾ, ਹਰੇਕ ਤਰੀਕੇ ਦੇ ਸੂਟ ਤੁਹਾਨੂੰ ਜਿਹੜੇ ਮਿਲ ਜਾਣਗੇ ਇੱਥੋਂ। ਆਹ ਦੇਖ ਸਕਦੇ ਹੋ, ਇੱਥੇ ਆਹ ਵੀ ਸੂਟ ਦਿਖਾਉਂਦੇ ਆ। ਲਓ ਜੀ, ਹਾਂਜੀ, ਕੀ ਪ੍ਰਾਈਸ ਆ ਜੀ? 100-100 ਰੁਪਏ ਦੀ ਸੇਲ ਲਾਈ ਹੋਈ ਹੈ ਇੱਥੇ, ਤੁਸੀਂ ਦੇਖ ਸਕਦੇ ਹੋ, ਜਿਹੜਾ ਮਰਜ਼ੀ ਲਓ, ਕਹਿੰਦੇ 100-100 ਰੁਪਈਆਂ ਦੇ ਵਿੱਚ। ਇਹ ਦਿਖਾਉਂਦੇ ਆ। ਲਓ ਦੱਸੋ ਕਿਹੜੇ ਕਿਹੜੇ ਹੁੰਦੇ ਨੇ ਤੁਹਾਡੇ ਕੋਲ? ਅੱਛਾ, ਸਾਰੇ 100-100 ਰੁਪਏ। ਕਿਹੜਾ ਕਿਹੜਾ ਕੱਪੜਾ ਇਹ?
प्योर कॉटन है, कॉटन, कैमरिक, रियोन सारे 100 रुपये में है।
ਅੱਛਾ, ਸਾਰੇ 100 ਰੁਪਈਆਂ ਦੇ ਵਿੱਚ।
देखिए भैया, 2.5 मीटर तो नहीं लग रहा बन जाएगा मेरा कुर्ता।
2.25। हाँ जी मैम,
ਲਓ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਸੂਟ ਹਨਾ।
लेंथ लगा के देखो आप।
ਲਓ ਜੀ, ਇੱਧਰ ਵੀ ਬਹੁਤ ਸਾਰੇ ਸੂਟ ਪਏ ਨੇ, ਦੇਖ ਸਕਦੇ ਹੋ। ਸਿਰਫ 100 ਰੁਪਈਆਂ ਦੇ ਵਿੱਚ ਤੁਹਾਨੂੰ ਇਹ ਜਿਹੜੇ ਇੱਥੋਂ ਮਿਲ ਜਾਣਗੇ ਇਹ ਸੇਲ ਦੇ ਵਿੱਚੋਂ।
आधा 100 रुपये में Pure cotton.
ਤੇ ਕਿੰਨੇ ਮੀਟਰ ਆ 100 ਰੁਪਈਆਂ ਦੇ ਵਿੱਚ? ਕਿੰਨੇ ਮੀਟਰ ਆ 100 ਰੁਪਈਆਂ ਦੇ ਵਿੱਚ? 2.5 ਮੀਟਰ, ਠੀਕ ਹੈ, ਠੀਕ ਹੈ। ਲਓ ਜੀ, 2.5 ਮੀਟਰ ਹਨਾ, 100 ਰੁਪਈਆਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਇੱਥੋਂ ਲੱਭ ਕੇ ਤੁਸੀਂ ਲੈ ਸਕਦੇ ਹੋ। ਬਾਕੀ ਇਸ ਤਰ੍ਹਾਂ ਦੇ ਸੂਟ ਵੀ ਇੱਥੇ ਜਿਹੜੇ ਹੁੰਦੇ ਨੇ, ਦੇਖ ਸਕਦੇ ਹੋ। ਆ ਚਿਕਨ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ। ਇਸ ਤਰ੍ਹਾਂ ਦਾ ਕੱਪੜਾ ਇਹ ਸੇਲ ਦੇ ਵਿੱਚ ਜਿਹੜਾ ਹੁੰਦਾ ਹਨਾ, ਦੇਖ ਸਕਦੇ ਹੋ। ਤੇ ਇੱਧਰ ਵੀ ਦੇਖੋ ਤੁਸੀਂ, ਬਹੁਤ ਸਾਰੇ ਸੂਟ ਜਿਹੜੇ ਲਾਏ ਹੋਏ ਨੇ, ਦੇਖੋ different different design, different different colour, ਐਵੇਂ ਦੇ ਸੂਟ ਤੁਹਾਨੂੰ ਮਿਲ ਜਾਣਗੇ।
ਲਓ ਜੀ, ਕਿੰਨੇ ਤੋਂ ਸਟਾਰਟ ਆ ਜੀ ਪ੍ਰਾਈਸ ਸੂਟ ਦਾ? 400 ਰੁਪਏ ਸੇ, 400 ਰੁਪਈਆ ਤੋਂ ਸਟਾਰਟ ਆ ਇੱਥੇ। ਬਾਕੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਨਾ, ਅਲੱਗ-ਅਲੱਗ ਤਰੀਕੇ ਦੇ ਕਲਰ, ਹਰੇਕ ਤਰੀਕੇ ਦਾ ਡਿਜ਼ਾਈਨ ਤੁਹਾਨੂੰ ਇੱਥੋਂ ਜਿਹੜਾ ਮਿਲ ਜੂਗਾ। ਡਾਰਕ, ਲਾਈਟ ਹੈ ਨਾ, ਹਰੇਕ ਤਰੀਕੇ ਦੇ ਸੂਟ ਜਿਹੜੇ ਮਿਲ ਜਾਂਦੇ ਨੇ। ਚੱਲਦੇ ਹਾਂ ਅੱਗੇ, ਅੱਗਿਓਂ ਦੇਖਦੇ ਆਂਗੇ ਜਾ ਕੇ। ਬਹੁਤ ਵੱਡੀ ਸੇਲ ਹੁੰਦੀ ਆ ਇਹ ਜਿਹੜੀ ਲੱਗਦੀ ਆ ਸ਼ੁੱਕਰਵਾਰ ਦੇ ਦਿਨ। ਕੱਪੜਾ ਬਹੁਤ ਕੁਆਂਟਿਟੀ ਦੇ ਵਿੱਚ ਇੱਥੋਂ ਮਿਲਦਾ। ਬਾਕੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੀ ਆ। ਇੱਥੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਦੁਪੱਟੇ ਹੋ ਗਏ ਜਿਵੇਂ ਹਨਾ, ਸੂਟ ਹੋ ਗਏ। ਲਓ ਜੀ ਦੇਖੋ, ਹਰੇਕ ਤਰੀਕੇ ਦੇ ਸੂਟ ਇੱਥੋਂ ਮਿਲ ਜਾਣਗੇ ਨਾ, ਕਾਟਨ ਦੇ ਵਰਕ ਵਾਲੇ। ਕਿੰਨੇ ਤੋਂ ਸਟਾਰਟ ਆ ਬਾਈ ਸੂਟ ਦਾ ਪ੍ਰਾਈਸ?
100 रुपये का।
100 ਰੁਪਏ ਮੀਟਰ, 100 ਰੁਪਏ ਮੀਟਰ ਤੋਂ ਸਟਾਰਟ ਆ ਇੱਥੇ ਸੂਟਾਂ ਦਾ ਪ੍ਰਾਈਸ ਹੈ ਨਾ। ਕਿਸ ਤਰ੍ਹਾਂ ਦਾ ਕੱਪੜਾ ਹੁੰਦਾ ਤੁਹਾਡੇ ਕੋਲ? ਕਿਹੜੇ ਕਿਹੜੇ ਕੱਪੜਾ?
हर वैरायटी है हमारे पास।
ਅੱਛਾ ਅੱਛਾ, ਹਰੇਕ ਵੈਰਾਈਟੀ ਹੈ। ਠੀਕ ਹੈ, ਠੀਕ ਹੈ। ਲਓ ਜੀ, ਡਿਜ਼ਾਈਨ ਦੇਖ ਸਕਦੇ ਹੋ ਨਾ ਸੂਟਾਂ ਦਾ। ਇਸ ਤਰ੍ਹਾਂ ਦਾ ਕੱਪੜਾ ਤੁਹਾਨੂੰ ਮਿਲ ਜੂ।
बड़ा रज का कपड़ा है, ये भी 100 रुपये मीटर है।
ਹਾਂਜੀ,
बड़े रज का कपड़ा है, 100 रुपये मीटर है।
ਅੱਛਾ, 100 ਰੁਪਏ ਮੀਟਰ,
3 मीटर में सूट बन जाता है।
3 ਮੀਟਰ 'ਚ। ਲਓ ਜੀ, ਕਹਿੰਦੇ 3 ਮੀਟਰ 'ਚ ਜਿਹੜਾ ਸੂਟ ਬਣ ਜਾਂਦਾ।
मार्केट से लोगे 200 रुपये मीटर है।
ਅੱਛਾ ਜੀ, ਇੱਥੇ ਤੁਹਾਨੂੰ ਸਿਰਫ 100 ਰੁਪਈਆਂ ਦੇ ਵਿੱਚ ਇਹ ਮਿਲ ਰਿਹਾ। ਹੋਰ ਕਿਵੇਂ ਕਿਵੇਂ ਦਾ ਕੱਪੜਾ ਹੁੰਦਾ ਤੁਹਾਡੇ ਲਵੇ?
योन है, उपाड़ा है, सिल्क है, करेब है, सब तरह का होता है।
ਹਾਂਜੀ, ਠੀਕ ਹੈ ਜੀ। ਲਓ ਜੀ, ਹਰੇਕ ਤਰੀਕੇ ਦੇ ਸੂਟ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ ਹਨਾ।
मार्केट से हाफ रेट पर है।
ਅੱਛਾ ਜੀ, ਮਾਰਕੀਟ ਸੇ ਹਾਫ ਰੇਟ ਪਰ। ਲਓ ਜੀ, ਮਾਰਕੀਟ ਤੋਂ ਅੱਧੇ ਰੇਟ ਦੇ ਵਿੱਚ ਕਹਿੰਦੇ ਕੱਪੜੇ ਜਿਹੜੇ ਮਿਲ ਜਾਣਗੇ ਇੱਥੇ ਸੇਲ ਦੇ ਵਿੱਚ। ਇੱਥੇ ਵੀ ਤੁਸੀਂ ਦੇਖ ਸਕਦੇ ਹੋ।
सब 100 रुपये मीटर है जी।
ਲਓ ਜੀ, ਅੱਜ ਕੁਛ ਚਿਕਨ ਦੇ ਆ ਗਏ ਹਨਾ। ਕਿ ਕਿੰਨੇ ਤੋਂ ਸਟਾਰਟਿੰਗ ਹੈ ਜੀ ਸੂਟ ਦੀ?
हाँ जी, चिकन भी है जी। ये सब 100 रुपये मीटर है, 350 का सूट है जी।
ਅੱਛਾ ਜੀ,
हाँ जी, हाँ तो
ਦਿਖਾਓ ਤੁਸੀਂ ਇੱਕ ਦੋ ਸੂਟ ਫਿਰ।
हेलो जी, सब 100 रुपये मीटर है। ये कैमरिक कॉटन होती है, बड़ा वर्क, ये 350 रुपये में सूट बन जाता है पूरा, 3.5 मीटर में सूट बनता है ये।
ਹਾਂਜੀ, ਠੀਕ ਹੈ ਜੀ।
जी हाँ, एक नंबर की क्वालिटी होगी। ये लीजिए, ये एक्सपोर्ट की क्वालिटी है। ये भी 100 रुपये पर मीटर।
ਅੱਛਾ ਜੀ,
हाँ जी, जो सिंगल में 5 मीटर बनता है, ये 3.5 मीटर में पूरा सूट बन जाता है ये। हाँ जी, हाँ जी। और ये हमारे पास चिकन होती है, ये रहा, ये चिकन में होता है सब। ये चिकन में क्वालिटी से एक नंबर की मिलती है। देखना, एक लेटेस्ट प्रिंट आएंगे। ये लीजिए आप, ये सलफ कॉटन होती है।
ਹਾਂਜੀ,
इसमें मार्केट में कम से कम 250 रुपये मीटर रेट होता है इसका, और हमारे यहाँ केवल 100 रुपये मीटर होता है यहाँ पे।
ਠੀਕ ਹੈ। ਅੱਛਾ ਜੀ,
जी हाँ, ये सब हाफ रेटों में सेल होता है।
ਹਾਂਜੀ,
एक से साटन करेब होती है जी।
हेलो जी, ये साटन क्रेप होती है, बड़े वर्म में होती है ये भी। हाँ जी, इसका भी 100 रुपये मीटर रेट होता है। जी हाँ, ऐसा कुछ नहीं है कि 250 बताएं 300 बताएं, 100 रुपये मीटर है तो 100 रुपये मीटर ही होता है। सब कस्टमरों के लिए बराबर रेट होता है। ये सब होलसेल रेटों में सेल होती है ये आइटम है सब। जी हाँ, मार्केट में कम से कम 250-300 रुपये मीटर रेट है इनका, जो यहाँ पे 100 रुपये मीटर होता है। और फास्ट कलर होते हैं जिनके। Thank you ji.
Thank you. ਲਓ ਜੀ, ਇਸ ਤਰ੍ਹਾਂ ਦੇ ਇੱਥੇ ਸੂਟ ਹੁੰਦੇ ਨੇ ਜਿਹੜੇ ਹਨਾ ਆਪਾਂ ਦਿਖਾਏ ਨੇ, ਤੇ 100 ਰੁਪਏ ਮੀਟਰ ਤੁਹਾਨੂੰ ਇੱਥੋਂ ਜਿਹੜੇ ਸੂਟ ਮਿਲ ਜਾਣਗੇ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਕੁਝ ਪਲੇਨ ਸੂਟ ਆ ਗਏ ਹਨਾ। ਲਓ ਜੀ, ਪਲੇਨ ਸੂਟ, ਚਿਕਨ ਵਾਲੇ ਸੂਟ, ਹਰੇਕ ਤਰੀਕੇ ਦਾ ਸੂਟ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂ, ਦੇਖ ਸਕਦੇ ਹੋ। ਲਓ ਜੀ, ਸਾਰੇ ਇੱਥੇ ਸੂਟ ਜਿਹੜੇ ਲਾਏ ਹੋਏ ਨੇ। ਇਸ ਤਰ੍ਹਾਂ ਇਹ ਸੇਲ ਲੱਗਦੀ ਹੈ ਜਿਹੜੀ ਹਰੇਕ ਸ਼ੁੱਕਰਵਾਰ ਨੂੰ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਸੇਲ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਵੱਡੀ ਸੇਲ ਹੁੰਦੀ ਹੈ, ਬਹੁਤ ਸਾਰੀਆਂ ਦੁਕਾਨਾਂ ਹੁੰਦੀਆਂ ਨੇ ਇੱਥੇ ਸੇਲ ਦੇ ਵਿੱਚ। ਬਹੁਤ ਕੁਆਂਟਿਟੀ 'ਚ ਇੱਥੇ ਕੱਪੜਾ ਹੁੰਦਾ, ਤੁਸੀਂ ਦੇਖ ਸਕਦੇ ਹੋ ਨਾ। ਆਹ ਵੀ ਇੱਥੇ ਸੂਟ ਜਿਹੜੇ ਲਾਏ ਹੋਏ ਨੇ। ਤੇ ਅਗਲੇ ਵਾਲੇ ਪਾਸੇ ਕੁਛ ਜਿਵੇਂ ਬੈੱਡ ਸ਼ੀਟਾਂ, ਸੋਫਿਆਂ ਦੇ ਕਵਰ, ਐਵੇਂ ਦੀਆਂ ਦੁਕਾਨਾਂ ਸਾਰੀਆਂ ਮਿਲ ਜਾਣਗੀਆਂ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਬੈੱਡ ਸ਼ੀਟਾਂ ਹੋ ਗਈਆਂ, ਪਿੱਲੋ ਹੋ ਗਏ, ਸੋਫਿਆਂ ਦੇ ਕਵਰ, ਐਵੇਂ ਦੀਆਂ ਚੀਜ਼ਾਂ ਵੀ ਸਾਰੀਆਂ ਇਹ ਸੇਲ ਦੇ ਵਿੱਚੋਂ ਮਿਲ ਜਾਂਦੀਆਂ ਨੇ। ਆਹ ਪਰਦੇ ਦੇਖ ਸਕਦੇ ਹੋ। ਲਓ, ਐਵੇਂ ਦਾ ਸਾਰਾ ਕੁਛ ਵੀ ਇੱਥੇ ਹੁੰਦਾ ਨਾ ਸੇਲ ਦੇ ਵਿੱਚ। ਇੱਧਰਲੀ ਵਾਲੀ ਸਾਈਡ ਵੀ ਉਸੇ ਤਰ੍ਹਾਂ ਆਹ ਬੈੱਡ ਸ਼ੀਟਾਂ ਪਈਆਂ ਨੇ, ਪਿੱਲੋ ਪਏ ਨੇ। ਲਓ ਜੀ, ਮੈਟ ਹੋ ਗਏ ਜਿਵੇਂ। ਤੇ ਆਹ ਸਾਈਡ ਸਾਰੀ ਸੂਟਾਂ ਵਾਲੀ ਸੇਲ ਲੱਗਦੀ ਹੈ, ਆਹ ਸਾਈਡ ਸਾਰੇ ਸੂਟ ਹੁੰਦੇ ਨੇ। ਜਿਵੇਂ ਆਪਾਂ ਦੱਸਿਆ ਹੀ ਐਡਰੈਸ ਤੁਹਾਨੂੰ ਸਾਰਾ, ਜਾਮਾ ਮਸਜਿਦ ਦੇ ਕੋਲੇ ਸੇਲ ਲੱਗਦੀ ਹੈ। ਜਿਵੇਂ ਆਹ ਚਾਦਰਾਂ ਪਈਆਂ ਨੇ, ਦੇਖ ਸਕਦੇ ਹੋ। ਲਓ ਜੀ, ਇਹ ਸਾਰੇ ਪਾਰਕ ਵਿੱਚ ਸੇਲ ਲੱਗਦੀ ਹੈ ਇਸ ਤਰ੍ਹਾਂ। ਕੁਛ ਆ ਜਿਵੇਂ ਬੱਚਿਆਂ ਵਾਲੇ ਖਿਡੌਣੇ ਨੇ ਹਨਾ, ਐਵੇਂ ਦੀਆਂ ਚੀਜ਼ਾਂ ਇੱਥੋਂ ਜਿਹੜੀਆਂ ਮਿਲ ਜਾਂਦੀਆਂ ਨੇ। ਤੇ ਇੱਧਰ ਵਾਲੀ ਸਾਈਡ ਜਿਵੇਂ 20-20 30-30 ਰੁਪਏ ਵਾਲੀ ਸੇਲ ਹੈ। ਲਓ ਜੀ, 20-20 30-30 ਰੁਪਇਆਂ ਦੇ ਵਿੱਚ ਤੁਸੀਂ ਇੱਥੋਂ ਜਿਹੜੀਆਂ ਚੀਜ਼ਾਂ ਲੈ ਸਕਦੇ ਹੋ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇਹ ਸ਼ੁੱਕਰਵਾਰ ਦੀ ਮਾਰਕੀਟ ਦੇ ਵਿੱਚ ਹੁੰਦੀਆਂ ਨੇ। ਏਅਰਿੰਗਸ ਹੋ ਗਏ ਜਿਵੇਂ ਕੁੜੀਆਂ ਵਾਲੇ, ਹੋਰ ਬਹੁਤ ਸਾਰਾ ਸਮਾਨ ਇੱਥੋਂ ਤੁਹਾਨੂੰ ਮਿਲ ਜੂ। ਤੇ ਇੱਥੇ ਜਿਵੇਂ ਕੁਛ ਆਹ ਸੂਟ ਆ ਗਏ, ਦੁਪੱਟੇ ਆ ਗਏ ਹਨਾ। ਲਓ ਜੀ, ਦੇਖ ਸਕਦੇ ਹੋ।
ਇਹਨਾਂ ਕੋਲ ਦੁਪੱਟੇ ਸੂਟ ਵੀ ਹੁੰਦੇ ਨੇ, ਹਰੇਕ ਤਰੀਕੇ ਦਾ ਸੂਟ ਮਿਲ ਜੂ। ਲਓ ਜੀ, ਇਸ ਤਰ੍ਹਾਂ ਦਾ ਕੱਪੜਾ ਜਿਹੜਾ ਸੇਲ ਦੇ ਵਿੱਚ ਹੁੰਦਾ। ਤੇ ਬਾਕੀ ਇਹਨਾਂ ਦੇ ਰੇਟ ਵੀ ਦੱਸਾਂਗੇ ਆਪਾਂ ਤੁਹਾਨੂੰ ਵੀ ਕੀ ਕੀ ਰੇਟ ਦੇ ਵਿੱਚ ਤੁਹਾਨੂੰ ਇੱਥੋਂ ਕੱਪੜੇ ਜਿਹੜੇ ਮਿਲ ਜਾਂਦੇ ਨੇ।
कपड़ा आया 50 रुपये मीटर का,
ਕੁੜਤੇ ਪਜਾਮੇ ਦਾ ਜੀ?
50 रुपये मीटर बड़ा रचता है।
ਅੱਛਾ, 50 ਰੁਪਏ ਮੀਟਰ। ਲਓ ਜੀ, 50 ਰੁਪਏ ਮੀਟਰ ਦੇ ਵਿੱਚ ਤੁਹਾਨੂੰ ਇਹ ਜਿਹੜੇ ਇੱਥੇ ਕੱਪੜਾ ਮਿਲ ਜੂਗਾ।
250 रुपये का।
ਕੁਛ ਦੁਪੱਟੇ ਵੀ ਹੈਗੇ ਨੇ ਜਿਹੜੇ ਦੇਖ ਸਕਦੇ ਹੋ ਨਾ। ਲਓ ਜੀ, ਦੇਖ ਸਕਦੇ ਹੋ, ਬਹੁਤ ਸਾਰਾ ਕੱਪੜਾ ਇੱਥੋਂ ਤੁਹਾਨੂੰ ਸਸਤੇ ਰੇਟਾਂ ਦੇ ਵਿੱਚ ਜਿਹੜਾ ਮਿਲ ਜਾਂਦਾ।
ये 50-50 रुपये पीस होते हैं,
ਅੱਛਾ ਜੀ,
50-50 रुपये पीस होता है, 2-2.5 मीटर का होता है,
ਹਾਂਜੀ, ਅੱਛਾ ਜੀ, 50-50 ਰੁਪਏ, 50 ਰੁਪਏ ਮੀਟਰ।
50-50 रुपये। हाँ ना ना, 50 रुपये का एक पीस।
ਅੱਛਾ, 50 ਰੁਪਏ का एक ਪੀਸ।
वो 4 मीटर 100 रुपये का पीस है।
ਅੱਛਾ ਅੱਛਾ ਜੀ,
ये 2 2.25 मीटर 50 रुपये का होता है।
ਠੀਕ ਹੈ ਜੀ।
ये 50-50 रुपये का दुपट्टे हैं और गेंजा का दुपट्टा है, 50-50 रुपये के ढाई हो जाते हैं, 2.5 मीटर कपड़ा है और गेंजा का।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
हाँ, ये जारजट के दुपट्टे 2.5 मीटर के 50 रुपये का।
ਹਾਂਜੀ,
ये 2.5-2.5 मीटर के 50-50 रुपये के दुपट्टे हैं।
ਠੀਕ ਹੈ ਸਰ, 50 ਰੁਪਈਆਂ ਦੇ ਵਿੱਚ।
हाँ, ये शर्ट पीस है 2.5-2.5 मीटर के 50 रुपये का।
ਅੱਛਾ ਜੀ, ਅੱਛਾ ਜੀ, 50 ਰੁਪਏ ਦਾ। ਠੀਕ ਹੈ ਜੀ, ਠੀਕ ਹੈ,
शर्ट का कपड़ा ये 50 रुपये मीटर है। बाकी सूट टॉप
ਠੀਕ ਹੈ ਜੀ, ਠੀਕ। ਲਓ ਜੀ, ਇਸ ਤਰ੍ਹਾਂ ਦੇ ਤੁਹਾਨੂੰ ਇੱਥੋਂ ਜਿਹੜੇ ਦੁਪੱਟੇ ਹੈ ਨਾ, ਕੱਪੜਾ ਜਿਹੜਾ ਸਾਰਾ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂਗਾ, ਦੇਖ ਸਕਦੇ ਹੋ।
50 का पीस।
ਐਵੇਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੁੰਦੀਆਂ ਨੇ ਸ਼ੁੱਕਰਵਾਰ ਨੂੰ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਈ ਆ ਤੁਹਾਨੂੰ 20 ਸੈਕਟਰ ਦੀ Friday sale, ਜਿਹੜੀ ਕਿ ਹਰੇਕ ਹਫਤੇ ਲੱਗਦੀ ਹੈ। ਬਾਕੀ ਸਾਰੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੱਤੀ, ਐਡਰੈਸ ਸਾਰਾ ਦੱਸਤਾ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।